ਜ਼ਿਲ੍ਹਾ ਕਪੂਰਥਲਾ ਦੇ ਬਲਾਕ ਸੁਲਤਾਨਪੁਰ ਲੋਧੀ ਦੇ ਪਿੰਡ ਦੀਪੇਵਾਲ ਦੇ ਕਿਸਾਨਾਂ ਦੀ 125 ਏਕੜ ਕਣਕ ਦੀ ਫਸਲ ਅੱਗ ਨਾਲ ਸੜ ਕੇ ਰਾਖ ਹੋ ਗਈ। ਕਿਸਾਨਾਂ ਨੇ ਖੁਦ ਜਦੋਜਹਿਦ ਕਰਕੇ ਅੱਗ ਬੁਝਾਈ ਹੈ। ਪ੍ਰਸ਼ਾਸਨ ਦਾ ਕੋਈ ਵੀ ਅਧਿਕਾਰੀ ਮੌਕੇ ਤੇ ਨਹੀਂ ਪੁੱਜਾ। ਫਾਇਰ ਬ੍ਰਿਗੇਡ ਦੀ ਗੱਡੀ ਅੱਗ ਬੁਝਣ ਤੋਂ ਬਾਅਦ ਪੁੱਜੀ, ਜਿਸ ਕਰਕੇ ਕਿਸਾਨਾਂ ਵਿੱਚ ਭਾਰੀ ਰੋਸ ਹੈ। ਕਿਸਾਨਾਂ ਨਾਲ ਦੁੱਖ ਸਾਂਝਾ ਕਰਨ ਲਈ ਵਿਧਾਇਕ ਨਵਤੇਜ ਸਿੰਘ ਚੀਮਾ ਤੇ ਬੀਬੀ ਉਪਿੰਦਰਜੀਤ ਕੌਰ, ਸਾਬਕਾ ਖਜ਼ਾਨਾ ਮੰਤਰੀ ਵੀ ਪੁੱਜੇ। ਇਸ ਮੌਕੇ ਤੇ ਵੱਖ-ਵੱਖ ਕਿਸਾਨਾਂ ਨੇ ਸਰਕਾਰ ਤੋਂ ਮੁਆਵਜ਼ੇ ਦੀ ਮੰਗ ਕੀਤੀ ਹੈ।
15 ਕਿੱਲੇ, 15 ਕਿੱਲਿਆਂ ਦਾ ਹਿਸਾਬ ਲਾ ਲਓ ਕਿੰਨੇ ਆ ਜੀ ਤੇ
ਟੋਟਲ 125 ਕਿੱਲੇ ਦੇ ਆਸ-ਪਾਸ ਨੁਕਸਾਨ ਹੋ ਗਿਆ ਜੀ।
ਠੀਕ ਹੈ।
ਗਵਰਨਮੈਂਟ ਕਹਿੰਦੀ ਨਸ਼ਾ ਖਤਮ ਆ, ਕੋਈ ਨਸ਼ਾ ਖਤਮ ਨਹੀਂ।
ਨਾ ਰੇਸ਼ਮ ਸਿੰਘ ਆ ਜੀ।
ਹਾਂਜੀ।
ਹਾਂਜੀ, ਅਸੀਂ ਪੰਚਾਇਤ ਤੋਂ ਠੇਕੇ ਤੇ ਪਾਈ ਜੀ।
ਕਿੰਨੇ ਕਿੱਲੇ ਲਈ ਸੀ ਜ਼ਮੀਨ ਦੀ?
ਅਸੀਂ 14 ਕਿੱਲੇ ਮੇਰੇ ਨਾਮ ਆ।
ਅੱਛਾ ਜੀ।
ਇੱਕ ਕਿੱਲਾ ਮੈਂ ਹਰੀਜਨ ਪਲਾਟ ਚੋਂ ਲਿਆ ਸੀ, 6 ਕਿੱਲੇ ਉਹ ਆ, 20 ਕਿੱਲੇ ਤਕਰੀਬਨ ਠੇਕੇ ਤੇ ਆ। ਤੇ ਇਹਦੇ ਵਿੱਚ ਹੁਣ ਸਾਰੇ ਦੇਖ ਲਓ, ਸੜਕ ਤੋਂ ਲੈ ਕੇ ਅੱਗ ਲੱਗੀ ਆ, ਬੁਝਾਉਂਦੇ ਦੋ ਟਰੈਕਟਰ ਵੀ ਸੜ ਚੱਲੇ ਵਿੱਚ।
ਸਰਕਾਰ ਤੋਂ ਕੀ ਮੰਗ ਕਰਦੇ ਹੋ?
ਅਸੀਂ ਸਰਕਾਰ ਤੋਂ ਪੂਰੀ ਪੂਰੀ ਮੰਗ ਕਰਦੇ ਹਾਂ, ਠੇਕਾ ਪੂਰਾ ਮਿਲੇ।
ਕਾਨੂੰਗੋ ਸਾਹਿਬ ਨੇ ਜਿਹੜਾ ਸਾਰਾ ਆਈਡੀਆ ਲਾਇਆ, ਜਿਸ 'ਚੋਂ ਪੰਚਾਇਤ ਦੀ 22 23 ਕਿੱਲੇ ਜ਼ਮੀਨ ਸੀ ਔਰ 150 ਕਿੱਲੇ ਦੇ ਕਰੀਬ ਜਿਹੜੀ ਬਣਦੀ ਆ, ਜਿਹੜਾ ਜ਼ਿਆਦਾ ਜਿਹੜਾ ਨਾ ਉਹ ਆਮ ਠੇਕੇ ਤੇ ਲੋਕਾਂ ਨੇ ਲਈ ਸੀਗੀ ਔਰ 50-50 ਹਜ਼ਾਰ ਠੇਕਾ ਭਰਿਆ ਸੀਗਾ ਔਰ ਇੰਨੀ ਹੁਣ ਤੇ ਭਰਿਆ ਜਹਾਜ਼ ਸੀਗਾ ਜਿਹੜਾ ਕਿਸੇ ਨੇ ਸ਼ਰਾਰਤ ਲਾ ਲਓ ਜਾਂ ਕੁਛ ਲਾ ਲਓ, ਬੀੜੀ ਸੁੱਟਤੀ ਜਾਂ ਕੁਛ ਕਰਤੀ, ਇਹ ਬੜੀ ਮਾੜੀ ਗੱਲ ਆ। ਔਰ ਕਿਸਾਨ ਜ਼ਿਮੀਂਦਾਰਾਂ ਦਾ ਤਾਂ ਆਪਣਾ ਇਹੀ ਸਾਡਾ ਸਭ ਕੁਝ ਹੁੰਦਾ ਔਰ ਇਹ ਕਰਕੇ ਸਰਕਾਰ ਵੱਲੋਂ ਜਿੰਨੇ ਪੈਸੇ ਮਿਲਦੇ ਉਹ ਪਹਿਲ ਦੇ ਆਧਾਰ 'ਤੇ, ਤੇ ਜਿਹੜਾ ਪੰਚਾਇਤ ਦਾ ਠੇਕਾ ਆ ਉਹ ਅਸੀਂ ਇਸ ਜਿਹੜਾ ਸੀਜ਼ਨ ਇਹਨਾਂ ਦਾ ਕਣਕ ਦਾ ਉਹ ਮਾਫ ਕਰਾਵਾਂਗੇ, ਪੰਚਾਇਤ ਦਾ ਠੇਕਾ ਵਾਪਸ ਕਰਾਵਾਂਗੇ। ਦੂਸਰਿਆਂ ਨਾਲ ਵੀ ਅਸੀਂ ਕਰਕੇ ਗੱਲ ਠੇਕਾ ਵੀ ਕੁਝ ਘੱਟ ਕਰਾ ਕੇ ਜਿਹੜਾ ਸਰਕਾਰ ਵੱਲੋਂ ਪੈਸੇ ਮਿਲਦੇ ਆ ਉਹ ਇਹਨਾਂ ਨੂੰ ਪਹਿਲ ਦੇ ਆਧਾਰ 'ਤੇ ਦੇਵਾਂਗੇ।
ਇੱਕ ਇਹਨਾਂ ਦੀ ਮੰਗ ਵਾ ਕਿ ਸੁਲਤਾਨਪੁਰ
ਮੈਂ ਉਹੀ ਗੱਲ ਕੀਤੀ ਸੀ ਵੀ ਜਦੋਂ ਮੈਂ 12 'ਚ ਬਣਿਆ ਨਾ ਐਮਐਲਏ, 35 ਲੱਖ ਰੁਪਈਆ ਸਭ ਤੋਂ ਪਹਿਲਾਂ ਫਾਇਰ ਬ੍ਰਿਗੇਡ ਦਾ ਲਿਆਂਦਾ ਸੀ। ਉਹ ਨਾਮ ਤੁਹਾਨੂੰ ਯਾਦ ਹੋਣਾ, ਲਾਡੀ ਉਹਨਾਂ ਨੂੰ ਪਤਾ ਹੋਣਾ, ਨਾ ਉਹ ਰੱਖਿਆ ਕਮੇਟੀ ਨੇ, ਨਾ ਵੀਡੀਓ ਦਫ਼ਤਰ ਨੇ, ਕਿਸੇ ਨੇ ਨਹੀਂ ਰੱਖੀ ਵੀ ਸਾਡੀ ਚਲਾ ਨਹੀਂ ਸਕਦੇ। ਫਿਰ ਉਹ ਪੈਸੇ ਆਸੇ ਪਾਸੇ ਆਪੀ ਯਾਦ ਤੈਨੂੰ ਵੰਡੇ ਸੀ ਆਪਾਂ, ਮੇਨਟੇਨੈਂਸ ਤੋਂ ਭੱਜ ਗਏ। ਹੁਣ ਇਹਦੀ ਆ ਗਈ, ਮਨਜ਼ੂਰ ਹੋ ਗਈ ਆ। ਜਿਹੜਾ ਫਾਇਰ ਬ੍ਰਿਗੇਡ ਦਾ ਹੁੰਦਾ ਨਾ, 50,000 ਤੋਂ ਉੱਪਰ ਆਬਾਦੀ ਦੀ ਕਰਦੀ ਆ ਸੈਂਟਰ ਗੌਰਮੈਂਟ ਦੀ ਜੋ ਕਾਨੂੰਨ ਬਣਿਆ, ਪਰ ਇਸ ਆਪਾਂ ਸਪੈਸ਼ਲ ਕਰਕੇ ਉਹ ਕਰਵਾਈ ਆ। ਉਹ ਹੁਣ ਮੇਰਾ ਥੋੜ੍ਹੇ ਦਿਨਾਂ ਦੇ ਵਿੱਚ ਵਿੱਚ ਆ ਜਾਣੀ।
ਇੱਕ ਅੱਗ ਲੱਗਣ ਤੋਂ ਡੇਢ ਘੰਟਾ ਬਾਅਦ ਇਸ ਪ੍ਰਸ਼ਾਸਨ ਕੋਈ ਨਹੀਂ ਪਹੁੰਚਿਆ, ਕਹਿੰਦੇ ਫੋਨ ਕਰਦੇ ਰਹਿੰਦੇ ਕੋਈ ਪੁਲਿਸ ਪ੍ਰਸ਼ਾਸਨ ਜਾਂ ਕੋਈ ਇਹੋ ਜਿਹਾ।
ਮੈਂ ਤਾਂ ਤਰਨਤਾਰਨ ਸੀ ਕਾਗਜ਼
ਕਹਿੰਦੇ ਵੀ ਨਹੀਂ ਆਏ ਇੱਥੇ, ਕਹਿੰਦੇ ਕਾਫੀ ਚਿਰ
ਮੈਂ ਤਰਨਤਾਰਨ ਕਾਗਜ਼ ਭਰਾਉਣ ਗਿਆ ਸੀ ਤਾਂ ਸਿੱਧੇ ਉੱਥੋਂ ਭੱਜਿਆ ਛੱਡ ਕੇ ਵਿੱਚ ਵੀ ਜਾ ਕੇ ਪਹਿਲਾਂ ਸਭ ਤੋਂ ਆਪਣਾ ਵੇਖੀਏ ਔਰ ਕੀ ਆ ਇਹ ਇਹਨਾਂ ਨੇ।
ਜਦੋਂ ਜਨਾਬ, ਜਦੋਂ ਸਾਨੂੰ ਪਤਾ ਲੱਗਾ ਜੀ
12:35 ਤੇ
ਤੁਸੀਂ 12:35 ਉੱਥੇ ਕਿੰਨੇ ਚਿਰ ਬਾਅਦ ਅੱਗ ਬੁਝੀ ਹੈ?
35 ਮਿੰਟ ਤੇ ਇੱਥੇ ਖੜੇ ਆ।
ਭਾਜੀ, ਉੱਥੇ ਆ ਕੇ ਕਿੰਨੇ ਵਜੇ ਤੱਕ ਬੁਝੀ ਹੈ?
ਬਹੁਤ ਲੇਟ ਆਇਆ, ਇਹਨਾਂ ਨੇ ਉਧਰ ਰੋਕੀ ਰੱਖੀ ਆ।
ਮੈਂ ਉੱਥੇ ਨਾਲ ਮੈਂ ਅੱਗ ਬੁਝਾਉਂਦਾ ਆ।
ਉਹ ਕਹਿੰਦਾ ਮੈਂ ਪਿੱਛੋਂ ਮੁੜ ਗਿਆ। ਆਪਣਾ ਫਰਜ਼।
ਪਟਵਾਰੀ ਸਾਹਿਬ, ਤੁਸੀਂ ਹੁਣੇ ਆਏ ਇੱਥੇ, ਚਲੋ ਜੋ ਮਰਜ਼ੀ, ਪਹਿਲਾਂ ਜਿੱਥੇ ਦੇਖੋ, ਪਹਿਲਾਂ ਤੁਸੀਂ ਨਹੀਂ ਆਏ ਨਾ।
ਪਿੱਛੇ ਆਏ ਹੋਣਗੇ, ਚਲੋ ਅਸੀਂ ਨਹੀਂ ਆਏ, ਜਿਹੜੇ ਸਾਡੇ ਕੋਲ ਪਹੁੰਚੇ ਆ, ਅਸੀਂ ਤਾਂ ਉਹ ਕਵਾਂਗੇ।
ਨਹੀਂ, ਤੁਸੀਂ ਉੱਥੇ ਇਕੱਲੇ ਫੋਟੋ ਖਿਚਾ ਕੇ ਉੱਥੇ ਮੁੜ ਗਏ।
ਪਹਿਲਾਂ ਆਇਆ ਪੱਤਰਕਾਰ ਭਰਾ ਜਿਹੜੇ ਦੋ ਚਾਰ ਆਏ ਪਹਿਲਾਂ।
ਕਿਸੇ ਬੰਦੇ ਤੁਸੀਂ
ਜਾਂ ਸਾਡੇ
ਅਸੀਂ ਉਧਰ ਗਏ, ਉਧਰੋਂ ਜਾ ਕੇ ਇੱਕ ਮਿੰਟ ਗੱਲ ਸੁਣੋ, ਇੱਕ ਮਿੰਟ ਗੱਲ ਸੁਣੋ।
ਇੱਧਰ ਨਹੀਂ ਅੱਗ ਲੱਗੀ।
ਅਸੀਂ ਕਿਤੇ ਘਰ ਨੂੰ ਤੇ ਨਹੀਂ ਚਲੇ ਗਏ, ਅਸੀਂ ਇੱਥੇ ਆਉਣਾ ਸੀਗਾ ਜੀ। ਅਸੀਂ ਉੱਥੋਂ ਮੁੜ ਕੇ ਉਧਰੋਂ ਹੋ ਕੇ ਨਾ ਜੀ ਨਾ, ਨਾ ਰੋਟੀ ਖਾਣ ਕੇ ਇਹੋ ਜਿਹੀ।
ਰੋਟੀ ਖਾਣ ਚਲੇ ਗਏ ਘਰ। ਤੁਸੀਂ ਮੈਨੂੰ ਮੇਰੀ ਗੱਲ ਸੁਣੋ।
ਸਰ, ਇੱਕ ਮਿੰਟ।
ਐਸਡੀਐਮ ਮੇਰੀ ਤਾਂ ਗੱਲ ਐਸਡੀਐਮ ਇੱਕ ਘੰਟਾ ਪਹਿਲਾਂ ਮੈਂ ਫੋਨ ਲਾਇਆ, ਉਹ ਕਹਿੰਦੇ ਕਾਨਗੋ ਸਾਹਿਬ ਇੱਥੇ ਆ।
ਸਰ ਜੀ, ਮੇਰੀ ਗੱਲ ਸੁਣੋ,
ਮੈਂ ਕਿਹਾ ਕਿੱਥੇ ਆ? ਤੁਸੀਂ ਕਹੀ ਜਾਂਦੇ ਮੈਂ ਉੱਥੇ ਆ। ਮੈਂ ਕਿਹਾ ਮੈਡਮ ਦਿਖਾਓ।
ਅਸੀਂ ਆਪ ਖੁਦ ਅੱਗ ਬੁਝਾਉਣ
ਕਿ ਸੜ ਗਈ ਹੈ ਕਣਕ?
ਮੈਨੂੰ ਇੱਥੇ ਮੌਕੇ ਤੇ ਆਉਣ ਤੇ ਜੋ ਦੇਖਿਆ ਹੈ ਕਿ ਬਹੁਤ ਵੱਡਾ ਕਿਸਾਨਾਂ ਦਾ ਨੁਕਸਾਨ ਹੋਇਆ ਹੈ। 150 ਏਕੜ ਦੇ ਲਗਭਗ ਜੋ ਕਣਕ ਬੀਜੀ ਹੋਈ ਸੀ, ਬਿਲਕੁਲ ਸੁੱਕੀ ਹੋਈ ਸੀ, ਤਿਆਰ ਸੀ, ਤੇ ਉਹ ਸੜ ਕੇ ਤਬਾਹ ਹੋ ਚੁੱਕੀ ਹੈ। ਤੇ ਜੋ ਹੀ ਮੈਂ ਇਲਾਕੇ ਵਿੱਚ ਹੀ ਸੀ ਤੇ ਜੋ ਹੀ ਪਤਾ ਲੱਗਿਆ, ਅਸੀਂ ਇੱਕ ਤਾਂ ਕੰਟਰੋਲ ਰੂਮ ਨੂੰ ਫੋਨ ਕੀਤਾ ਕਿ ਫਾਇਰ ਬ੍ਰਿਗੇਡ ਇਮੀਡੀਏਟ ਭੇਜਿਆ ਜਾਵੇ। ਦੂਸਰਾ ਐਸਡੀਐਮ ਸਾਹਿਬਾ ਮਿਸਿਸ ਬੱਲ ਨੂੰ ਫੋਨ ਕੀਤਾ ਕਿ ਉਹ ਕਹਿੰਦੇ ਕਿ ਅਸੀਂ ਵੀ ਇਸੇ ਗੱਲ ਦੀ ਕਾਰਵਾਈ ਕਰ ਰਹੇ ਹਾਂ ਤੇ ਪਹੁੰਚਦਾ ਹੈ। ਤੇ ਇਨ ਦਾ ਮੀਨਵਾਈਲ ਫਿਰ ਢਿੱਲੋਂ ਸਾਹਿਬ ਹੋਰੀ ਇੱਥੇ ਆ ਗਏ, ਤੁਸੀਂ ਸਾਰੇ ਇੱਥੇ ਆ ਗਏ ਜੀ, ਸੰਪਰਕ ਕੀਤਾ। ਤੇ ਮੇਰੀ ਤਾਂ ਇਹੋ ਹੀ ਹੈ ਕਿ ਕਿਸਾਨਾਂ ਦਾ ਬਹੁਤ ਵੱਡਾ ਨੁਕਸਾਨ ਹੋਇਆ ਹੈ, ਰੋਜ਼ੀ ਰੋਟੀ ਇਸੇ ਤੇ ਹੀ ਨਿਰਭਰ ਹੈ। ਤੇ ਜੋ ਵੀ ਸਰਕਾਰ ਵੱਲੋਂ ਇਸ ਕਾਰਜ ਲਈ ਵਿਅਕਤੀ ਆਪਣੀ ਡਿਊਟੀ ਨਿਭਾਉਣ ਆਏ ਨੇ, ਉਹ ਇਹਨਾਂ ਕਿਸਾਨਾਂ ਦਾ ਜੋ ਨੁਕਸਾਨ ਹੈ ਉਸ ਦੀ ਭਰਪਾਈ ਕਰਨ ਔਰ ਉਸ ਲਈ ਜੋ ਵੀ ਯੋਗ ਕਾਰਵਾਈ ਹੈ ਉਹ ਜਿਹੜੀ ਹੈ ਛੇਤੀ ਤੋਂ ਛੇਤੀ ਕਰਕੇ ਤੇ ਸਰਕਾਰ ਨੂੰ ਇਸ ਬਾਰੇ ਸੂਚਨਾ ਦੇਣ ਤਾਂ ਜੋ ਇਹਨਾਂ ਕਿਸਾਨਾਂ ਨੂੰ ਕੋਈ ਨਾ ਕੋਈ ਮੁਆਵਜ਼ਾ
ਬੀਬੀ, ਫਾਇਰ ਬ੍ਰਿਗੇਡ ਦਾ ਕੀ ਆ, ਮਤਲਬ ਕਿ ਇੱਥੇ ਕਿਉਂ ਨਹੀਂ ਇਹ ਹੈਗੀ? ਬੜੇ ਚਿਰਾਂ ਤੋਂ ਤੁਸੀਂ ਸਰਕਾਰ ਰਹੀ ਤੁਹਾਡੀ ਬਹੁਤ ਚਿਰ।
ਜੋ ਤੁਸੀਂ ਕਹਿੰਦੇ ਹੋ ਬਿਲਕੁਲ ਦਰੁਸਤ ਹੈ ਜੀ, ਜੋ ਕਹਿੰਦੇ ਹੋ ਦਰੁਸਤ ਹੈ। ਬਕਾਇਦਾ ਮੰਗ ਰੱਖੀ ਹੈ ਕਿ ਇੱਥੇ ਹੋਣਾ ਚਾਹੀਦਾ ਹੈ। ਪਰ ਇਹ ਕਿਉਂਕਿ ਇੰਟਰਰਿਲੇਟਡ ਜੀ ਸਰਵਿਸ ਹੈਗੀ ਹੈ, ਇਹ ਸਰਕਾਰ ਗ੍ਰਾਂਟ ਤਾਂ ਦਿੰਦੀ ਹੈ ਕਿ ਫਾਇਰ ਬ੍ਰਿਗੇਡ ਲੈ ਲਓ, ਪਰ ਉਹ ਲਈ ਬੰਦੇ ਵੀ ਭਰਤੀ ਕਰਨੇ ਪੈਣੇ, ਇਮਾਰਤ ਵੀ ਚਾਹੀਦੀ। ਸੋ ਇਸ ਚੱਕਰ ਦੇ ਵਿੱਚ ਜਿਹੜੀ ਹੁੰਦੀ ਨਾ ਇੰਟਰ ਡਿਪਾਰਟਮੈਂਟਲ ਅਪਰੋਚ, ਉਹਦੇ ਕਾਰਨ ਜਿਹੜਾ ਹੈ ਇਹ ਕਾਰਜ ਹੋ ਨਹੀਂ ਸਕਿਆ।